ਉਹ ਥਾਣੇ ਵਾਲਾ ਕਹਿੰਦੇ ਕਾਕਾ ਭੱਟੀ ਅਖਵਾਊਗਾ, ਕਹਿੰਦੇ ਅੱਠ ਵਜੇ ਆਪੇ ਨੂੰ ਚਲਾਊਗਾ। ਉਹ ਥਾਣੇ ਵਾਲਾ ਕਹਿੰਦੇ ਕਾਕਾ ਭੱਟੀ ਅਖਵਾਊਗਾ, ਅੱਠ ਵਜੇ ਆਪੇ ਨੂੰ ਚਲਾਊਗਾ। ਕਹਿੰਦੇ ਪੇਕੇ ਨੂੰ ਲੈ ਕੇ ਹੁਣ ਜਾਵਾਂਗੇ, ਫਿਰ ਪੇਕਿਆਂ ਨੂੰ ਜਦੋਂ ਹੁਣ ਲੈ ਕੇ ਜਾਵਾਂਗੇ, ਟੌਰ ਨਾਲ ਪਾਉਣ ਜਾਵਾਂਗੇ। ਨੀ ਗੱਲ ਸੁਣ ਲੈ ਮਜਾਜਣੇ, ਅੱਠ ਪਚਵੰਜਾ ਲਿਆਵਾਂਗੇ। ਨੀ ਗੱਲ ਸੁਣ ਲੈ ਮਜਾਜਣੇ, ਅੱਠ ਪਚਵੰਜਾ ਲਿਆਵਾਂਗੇ। ਨੀ ਗੱਲ ਸੁਣ ਲੈ ਵੇ ਜਾਜਣੇ। ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਕਿੰਨੀਆਂ ਮਾਂ ਆਈ ਆ, ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਸੁੱਖ ਸ਼ਾਂਤ ਬਖਸ਼ੇ, ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਹਾਂਜੀ ਹਾਂਜੀ ਹਾਂਜੀ। ਹੁਣ ਤੁਹਾਨੂੰ ਉਹ ਗੀਤ ਸੁਣਾਉਣ ਲੱਗਿਆ ਜਿਹੜੇ ਅਮਰੀਕਾ ਕੈਨੇਡਾ ਦੇ ਵਿੱਚ ਕਿਹੜਾ ਗੀਤ ਸੁਣਦੇ ਆ, ਮਾਹੀਆ ਤੇਰੇ ਸਿਰ ਤੇ ਐਸ਼ਾਂ ਕਰਦੀ ਹੈ। ਇੱਕ ਨੌਜਵਾਨ ਧੀ ਜਦੋਂ ਗੁਰੂ ਘਰ ਜਾ ਕੇ ਅਰਦਾਸਾਂ ਕਰਦੀ ਹੈ, ਹੇ ਸੱਚਾ ਪਾਤਸ਼ਾਹ ਮੈਨੂੰ ਇਹੋ ਜਿਹਾ ਮਾਹੀ, ਤੇ ਮਾਂ ਨਾਲ ਰਾਏ ਕਰਦੀ ਹੈ। ਮਾਂ ਕਹਿੰਦੀ ਹੈ, ਕਹਿੰਦੀ ਧੀਏ ਕਹੇ ਜਿਹਾ ਮਾਹੀ ਤੈਨੂੰ ਮਿਲਿਆ? ਕਹਿੰਦੀ ਮਾਂ ਜਿਵੇਂ ਕਹਿੰਦੀ ਸੀ ਉਵੇਂ ਹੀ ਮਿਲਿਆ। ਕਹਿੰਦੀ ਬਾਈ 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 ਕੋਈ ਨਾ। ਬਹੁਤ ਬਹੁਤ ਧੰਨਵਾਦ ਜੀ ਪਹਿਲਵਾਨਾਂ ਕਿਨੂੰ ਬਹੁਤ ਬਹੁਤ ਮਾਣ ਆਇਆ, ਮਾਣ ਸਤਿਕਾਰ, ਪਰਮਾਤਮਾ ਕਿਰਪਾ ਰੱਖੇ। ਜਦੋਂ ਥੋੜੇ ਸਮੇਂ 'ਚ ਆਪਦੀ ਮਾਂ ਨਾਲ ਰਾਏ ਕਰਦੀ ਆ, ਕਹਿੰਦੀ ਮਾਂ ਉਹੋ ਜਿਹਾ ਪਤੀ ਮਿਲਿਆ ਜਿਹੋ ਜਿਹਾ ਭਾਲਦੀ ਸੀਗੀ। ਲੈ ਹੁਣ ਪੇਸ਼ ਕਰਨ ਲੱਗੇ ਆ। ਕਹਿੰਦੀ ਮਾਹੀ ਸਿਰ ਤੇ ਕਿਵੇਂ ਐਸ਼ਾਂ ਕਰਦੀ ਐ, ਲੈ ਸੁਣ ਲਾ ਗੌਰ ਨਾਲ। ਕਾਕਾ ਭੱਟੀ ਕੀ ਕਹਿੰਦਾ?
ਕਹਿੰਦੀ ਬਾਹਰੋਂ ਆਵੇ ਥੱਕਿਆ, ਕਹਿੰਦੀ ਬਾਹਰੋਂ ਆਵੇ ਥੱਕਿਆ, ਪਹਿਲਾਂ ਪਾਣੀ ਫੜਾਉਣੀ ਆ। ਤੇਰੇ ਸਿਰ ਤੇ ਮਾਹੀਆ ਵੇ ਮੈਂ ਐਸ਼ਾਂ ਕਰਦੀ ਆਂ, ਤੇਰੇ ਸਿਰ ਤੇ ਮਾਹੀਆ ਵੇ ਮੈਂ ਐਸ਼ਾਂ ਕਰਦੀ ਆਂ। ਹੋ ਮੇਰਾ ਗਊ ਵਰਗਾ ਮੇਰਾ ਮਾਹੀ, ਹੋ ਕਹਿੰਦੀ ਮੇਰਾ ਗਊ ਵਰਗਾ ਮੇਰਾ ਮਾਹੀ, ਕਿੰਨੀਆਂ ਸਿਫਤਾਂ ਕਰਦੀਆਂ। ਤੇਰੇ ਸਿਰ ਤੇ ਮਾਹੀਆ ਵੇ ਮੈਂ ਐਸ਼ਾਂ ਕਰਦੀ ਆਂ, ਤੇਰੇ ਸਿਰ ਤੇ ਮਾਹੀਆ ਵੇ ਮੈਂ ਐਸ਼ਾਂ ਕਰਦੀ ਆਂ, ਮੌਜਾਂ ਕਰਦੀ ਆਂ। ਹੋ ਕਹਿ ਨਥਾਣੇ ਵਾਲਾ ਕਾਕਾ ਭੱਟੀ, ਹੋ ਕਹਿ ਨਥਾਣੇ ਵਾਲਾ ਕਹਿੰਦੇ ਕਾਕਾ ਭੱਟੀ, ਗੱਲ ਕਰਦਾ ਕਹਿੰਦੇ ਸੱਚੀ, ਫਿਰ ਤੈਨੂੰ ਕਿੰਨਾ ਪਿਆਰ ਮੈਂ ਕਰਦੀ ਆਂ। ਤੇਰੇ ਸਿਰ ਤੇ ਮਾਹੀਆ ਵੇ ਮੈਂ ਐਸ਼ਾਂ ਕਰਦੀ ਆਂ, ਤੇਰੇ ਸਿਰ ਤੇ ਮਾਹੀਆ ਵੇ ਮੈਂ ਐਸ਼ਾਂ ਕਰਦੀ ਆਂ, ਮੌਜਾਂ ਕਰਦੀ ਆਂ, ਐਸ਼ਾਂ ਕਰਦੀ ਆਂ। ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਕਿੰਨੀਆਂ ਮਾਨ ਸਤਿਕਾਰ, ਪਿਆਰ ਸਤਿਕਾਰ, ਇੱਕ ਵਾਰੀ ਜ਼ੋਰ ਨਾਲ ਤਾੜੀਆਂ ਮਾਰ ਦਿਓ।
ਉਹ ਨੱਚਣ ਵਾਲਾ ਗਾਣਾ ਲਾ ਕੋਈ, ਨੱਚਣ ਵਾਲਾ ਕੋਈ।
ਹਾਂਜੀ, ਕੋਈ ਨਾ ਕੋਈ ਨਾ ਕੋਈ ਨਾ। ਬਹੁਤ ਬਹੁਤ ਧੰਨਵਾਦ ਜਗਰਾਜ ਸਿੰਘ ਜੀ ਵਪਾਰੀ, ਪਰਮਾਤਮਾ ਕਿਰਪਾ ਰੱਖੇ।
ਫੈਨ ਫੋਲੋਇੰਗ ਬਹੁਤ ਆ ਬਾਈ ਕਾਕੇ ਭੱਟੀ ਦੀ, ਤੇ ਚੈਨਲ ਨੂੰ ਆਪਣੇ ਨੂੰ ਕਰੋ ਸਬਸਕ੍ਰਾਈਬ ਜ਼ਰੂਰ ਤੇ ਹੋਰ ਵੀਡੀਓ ਦੇਖਣ ਵਾਸਤੇ। ਜਸਟ ਫਨ ਆ ਬਾਈ ਇਹ, ਸਾਡੇ ਅੱਜ ਮੇਲਾ ਹੈਗਾ ਤੇ ਇਹਨੂੰ ਗਾਉਣ ਦਾ ਬਹੁਤ ਸ਼ੌਂਕ ਆ, ਤੇ ਇਹ ਬਾਈ ਸਟੇਜ ਆ ਫਿਰ ਆਪਦੀ ਲਾਂਗਾ।
ਲਾਉਣਾ ਆ ਜਾ ਆ ਜਾ ਲਾ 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 ਆ ਜਾ ਲਾ ਲਾ। ਹਾਂਜੀ, ਹੁਣ ਮੈਨੂੰ ਲੱਗਦਾ ਮੂਡ ਜਿਹਾ ਬਾਹ ਬਣਾ ਬਣਾ। ਸਾਨੂੰ ਇੱਕ ਫਰਮਾਇਸ਼ ਆਈ, ਕਹਿੰਦੇ ਨੱਚਣ ਵਾਲਾ ਗੀਤ ਹੀ ਲਾ ਦਿਓ।
ਆਪਣੇ ਵੱਲੋਂ।
ਜਿਵੇਂ ਅੱਠ ਸੌ ਪਚਵੰਜਾ ਵਾਂਗੂ ਆਪਾਂ ਕਿੱਥੇ ਇਕੱਠੇ ਹੁੰਦੇ ਆ? ਜਾਂ ਮੇਲਿਆਂ ਤੇ ਤੇ ਜਾਂ ਵਿਆਹ ਸ਼ਾਦੀ ਤੇ। ਤੇ ਜਦੋਂ ਬਾਹਰੋਂ ਕੋਈ ਆਉਂਦਾ, ਪਹਿਲਾਂ ਕੀ ਕਰਦੇ? ਹੱਥ ਮਿਲਾਉਂਦੇ ਨੇ ਤੇ ਫਿਰ ਜੱਫੀ ਪਾ ਕੇ ਮਿਲਦੇ ਆ, ਹਨਾ? ਲੈ ਸੁਣ ਫਿਰ ਗੌਰ ਨਾਲ ਕੀ ਕਹਿੰਦਾ, ਚਲੋ ਨਵੀਂ ਸੁਣੋ। ਉਹ ਵਿਆਹ ਸ਼ਾਦੀ ਤੇ ਕਹਿੰਦੇ ਆਪਾਂ ਇਕੱਠੇ ਹੁੰਨੇ ਆ, ਵਿਆਹ ਸ਼ਾਦੀ ਤੇ ਆਪਾਂ ਕਹਿੰਦੇ ਇਕੱਠੇ ਹੁੰਨੇ ਆ, ਪਹਿਲਾਂ ਮਿਲਾਉਂਦੇ ਹੱਥ, ਫੇਰ ਕਹਿੰਦੇ ਜੱਫੀ ਪਾਉਨੇ ਆ। ਬੜੇ ਚਿਰਾਂ ਤੋਂ ਮਿਲਦੇ, ਬੜੇ ਚਿਰਾਂ ਤੋਂ ਮਿਲਦੇ, ਜੱਫੀ ਪਾ ਕੇ ਮਿਲਦੇ ਆ। ਪਹਿਲਾਂ ਮਿਲਾਉਂਦੇ ਹੱਥ, ਫੇਰ ਜੱਫੀ ਪਾ ਕੇ ਮਿਲਦੇ ਆ। ਪਹਿਲਾਂ ਮਿਲਾਉਂਦੇ ਹੱਥ, ਫੇਰ ਜੱਫੀ ਪਾ ਕੇ ਮਿਲਦੇ ਆ, ਜੱਫੀ ਪਾ ਕੇ ਮਿਲਦੇ ਆ। ਸਾਡੇ ਵੀਰ ਜੀ, ਬਹੁਤ ਬਹੁਤ ਧੰਨਵਾਦ, ਮਾਨ ਸਤਿਕਾਰ। ਉਹ ਜੇ ਕਹਿੰਦੇ ਰਿਸ਼ਤੇਦਾਰ ਨੂੰ ਕੁੱਟਣਾ ਹੋਵੇ ਤੇ ਕਹਿੰਦੇ ਆਪਾਂ ਉਹਨਾਂ ਤੋਂ ਪੈਸੇ ਮੰਗ ਲਈਏ। ਜੇ ਰਿਸ਼ਤੇਦਾਰੀ ਰੱਖਣੀ ਹੋਵੇ ਤੇ ਫਿਰ ਕਹਿੰਦੇ ਥੋੜੇ ਥੋੜੇ ਕਰਕੇ ਮੋੜ ਲਈਏ। ਤੇ ਜੇ ਕਹਿੰਦੇ ਨਾ ਮੋੜਨੇ ਹੁਣ ਰਿਸ਼ਤੇਦਾਰੀ ਤੋੜਨੀ ਹੋਵੇ, ਫਿਰ ਕਹਿੰਦੇ ਐਤਕੀਂ ਨਹੀਂ ਮਿਲਦੇ, ਕਹਿੰਦੇ ਬਾਅਦ ਚ ਦੇਖਾਂਗੇ। ਆ ਜਾ। ਜੇ ਰਿਸ਼ਤੇਦਾਰੀ ਰੱਖਣੀ ਹੋਵੇ, ਕਹਿੰਦੇ ਥੋੜੇ ਥੋੜੇ ਕਰਕੇ ਮੋੜਾਂਗੇ। ਜੇ ਰਿਸ਼ਤੇਦਾਰੀ ਰੱਖਣੀ ਹੋਵੇ ਕਰਕੇ ਮੋੜਾਂਗੇ, ਨਹੀਂ ਰੱਖਣੀ ਕਹਿੰਦੇ।
ਅਸੀਂ ਕਦੇ ਸਲਾਹ ਦੇਵਾਂਗੇ। ਆਉਣ ਜਾਣ ਦਾ ਕਹਿੰਦੇ, ਆਉਣ ਜਾਣ ਦਾ ਕਹਿੰਦੇ, ਆਉਣ ਜਾਣ ਦਾ ਕਹਿੰਦੇ, ਫੋਨਾਂ ਤੇ ਸਰਦੇ ਆ। ਪਹਿਲਾਂ ਮਿਲਾਉਂਦੇ ਹੱਥ ਵੇ ਜੱਫੀ ਪਾ ਕੇ ਮਿਲਦੇ ਆ। ਪਹਿਲਾਂ ਮਿਲਾਉਂਦੇ ਹੱਥ ਜੱਫੀ ਪਾ ਕੇ ਮਿਲਦੇ ਆ। ਪਹਿਲਾਂ ਮਿਲਾਉਂਦੇ ਹੱਥ ਜੱਫੀ ਪਾ ਕੇ ਮਿਲਦੇ ਆ। ਹਾਂਜੀ, ਆਇਓ ਜੀ, ਆਜੋ, ਬਹਿ ਜਾਓ ਕੁਰਸੀ ਤੇ ਬਹਿ ਜਾਓ। ਹੋਰ ਰਿਸ਼ਤੇਦਾਰਾਂ ਨੂੰ ਕਹਿੰਦੇ ਕਹਿ ਦਿੰਦੇ ਆ, ਕੀ ਕਹਿੰਦੇ ਹੈਗੇ? ਆਉਣ ਜਾਣ ਦਾ ਟਾਈਮ ਨੀ ਕਹਿੰਦੇ ਸਾਡੇ ਕੋਲੇ ਵੀ, ਆਉਣ ਜਾਣ ਦਾ ਟਾਈਮ ਨੀ ਕਹਿੰਦੇ ਸਾਡੇ ਕੋਲੇ ਵੀ। ਫੋਨ ਕਹਿੰਦੇ ਸਾਰਦੇ ਆ, ਫੋਨ ਕਹਿੰਦੇ ਸਾਰਦੇ ਮੇਰੀ ਗੱਲਾਂ ਕਰਦੇ ਆ। ਪਹਿਲਾਂ ਮਿਲਾਉਂਦੇ ਹੱਥ ਫੇਰ ਜੱਫੀ ਪਾ ਕੇ ਮਿਲਦੇ ਆ। ਪਹਿਲਾਂ ਮਿਲਾਉਂਦੇ ਹੱਥ ਜੱਫੀ ਪਾ ਕੇ ਮਿਲਦੇ ਆ, ਵੀ ਪਾ ਕੇ ਮਿਲਦੇ ਆ, ਵੀ ਪਾ ਕੇ ਮਿਲਦੇ ਆ। ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਕਿਰਪਾ ਰੱਖੇ। ਜਿੰਨਾ ਕਿੰਨਾ ਮਾਨ ਸਤਿਕਾਰ, ਪਿਆਰ ਸਤਿਕਾਰ। ਕੋਈ ਨਾ, ਕੋਈ ਨਾ, ਕੋਈ ਨਾ, ਤੁਹਾਡੇ ਕੋਲ ਹੀ ਹੈ, ਤੁਹਾਡੇ ਕੋਲ ਹੀ।
ਖੁੱਲਾ ਟਾਈਮ ਆ ਵੀ ਸਾਡੇ ਕਾਕੇ ਭੱਟੇ ਕੋਲੇ ਤੇ ਲਾਊਗਾ ਰੰਗ ਅੱਜ ਪੂਰੇ। ਨੇੜੇ ਰੱਖ ਸਮਾਨ ਹੋਰ ਤੇ ਫੇਰ ਕਰਦੇ ਲਾਈਵ ਆਪਾਂ।